ਭਾਗ ਪਚਵੰਜਾ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਸਕੂਲ ਪੜ੍ਹਾਉਣ ਜਾਂਦੀ ਤਾਂ ਨੇਕ ਪਿੱਛੋਂ ਸਾਰਾ ਕੰਮ ਕਰ ਦਿੰਦਾ। ਨੇਕ ਸੱਚੀਂ ਹੀ ਨੇਕ ਰੂਹ ਵਾਲਾ ਸੀ, ਪਰ ਜਦੋਂ ਵੀ ਉਹ ਬਾਹਰ ਨਿਕਲਦਾ, ਉਹਨੂੰ ਸ਼ਰਮ ਜਿਹੀ ਆਉਂਦੀ, ਜਦੋਂ ਲੋਕ ਉਹਦੇ ਵੱਲ ਕੌੜੀ ਨਿਗਾਹ ਨਾਲ ਝਾਕਦੇ। ਕਈ ਵਾਰ ਤਾਂ ਉਹ ਕੰਮ ਜਾਂਦਿਆਂ ਵਾਪਸ ਹੀ ਘਰ ਪਰਤ ਆਉਂਦਾ। ਸੁਖਵੀਰ ਸਵੇਰੇ ਸਕੂਲ ਜਾਂਦੀ, ਜਦੋਂ ਵਾਪਸ ਆਉਂਦੀ ਘਰ ਦੇ ਕੰਮਾਂ ਵੱਲ ਵੇਖ ਹੈਰਾਨ ਰਹਿ ਜਾਂਦੀ, ਕਿਉਂਕਿ ਨੇਕ ਸਾਰੇ ਕੱਪੜੇ ਧੋ ਦਿੰਦਾ ਤੇ ਰਹਿੰਦਾ ਕੰਮ ਵੀ ਕਰ ਲੈਂਦਾ ਸੀ। ਸੁਖਵੀਰ ਬਹੁਤ ਕਹਿੰਦੀ ਕਿ ਮੈਂ ਆਪੇ ਕਰ ਲਿਆ ਕਰਾਂਗੀ, ਪਰ ਨੇਕ ਕੁਝ ਨਾ ਬੋਲਦਾ ਤੇ ਕਰਮੋ ਨੂੰ ਕਹਿ ਦਿੰਦਾ, "ਕੰਮ ਕਰਦਾ ਬੰਦਾ ਕਦੇ ਥੱਕਦਾ ਨਹੀਂ।" ਸੁਖਵੀਰ ਨੇ ਨੇਕ ਨੂੰ ਇਹ ਗੱਲ ਕਦੇ ਨਹੀਂ ਸੀ ਦੱਸੀ ਕਿ ਲੋਕ ਉਹਨੂੰ ਵੀ ਬਹੁਤ ਕੁਝ ਬੋਲਦੇ ਆ। ਪਿੰਡ ਦੀਆਂ ਔਰਤਾਂ ਮੂੰਹ ਵਿੱਚ ਹੱਸਦੀਆਂ ਇੱਕ ਦੂਜੀ ਦੇ ਕੰਨਾਂ ਵਿੱਚ ਗੱਲਾਂ ਕਰਦੀਆਂ ਸੁਖਵੀਰ ਨੂੰ ਸੁਣ ਜਾਂਦੀਆਂ ਕਿ ਇਹ ਅਣਵਿਆਹੀ ਮਾਂ ਬਣੀ ਹੋਈ ਆ। ਸੁਖਵੀਰ ਨੂੰ ਉਹਨਾਂ ਦੀਆਂ ਗੱਲਾਂ ਤੀਰ ਵਾਂਗੂੰ ਚੁਭਦੀਆਂ, ਪਰ ਉਹ ਚੁੱਪ ਕਰ ਜਾਂਦੀ। ਪਿੰਡ ਦੀ ਸੱਥ ਵਿੱਚ ਥੋੜ੍ਹੇ ਬੰਦੇ ਹੀ ਸੱਥ ਦੀ ਸ਼ਾਨ ਬਣਦੇ। ਪਹਿਲਾਂ ਵਾਂਗੂੰ ਸੱਥਾਂ ਦੀ ਰੌਣਕ ਵੀ ਹੁਣ ਘਟਦੀ ਜਾ ਰਹੀ ਸੀ। ਗੈਲਾ ਮਿਸਤਰੀ ਆਪਣੇ ਨਾਲ ਕੰਮ 'ਤੇ ਲੱਗੇ ਮਜ਼ਦੂਰਾਂ ਦੀ ਉਡੀਕ ਕਰ ਰਿਹਾ ਸੀ। ਸੁਖਵੀਰ ਨੂੰ ਵੇਖ ਉਹਨੇ ਦੂਜੇ ਬੰਦੇ ਨੂੰ ਕਿਹਾ, "ਯਾਰ, ਇਸ ਕੁੜੀ ਨੇ ਨੇਕ ਦਾ ਘਰ ਵਸਾ ਦਿੱਤਾ। ਮੇਰੇ ਗੁਆਂਢ 'ਚ ਤਾਂ ਹੈ ਇਹ, ਕਦੇ ਉੱਚੀ ਨਹੀਂ ਬੋਲਦੀ, ਸਾਰਾ ਦਿਨ ਕੰਮ ਕਰਦੀ ਰਹਿੰਦੀ ਆ।" ਦੂਜਾ ਬੰਦਾ ਬੋਲਿਆ, "ਕਾਣੀ ਆ ਇਹ ਕਾਣੀ, ਕੁਆਰੀ ਹੁੰਦੀ ਨੇ ਜਵਾਕ ਜੰਮਿਆ ਸੀ, ਚੌਥੇ ਥਾਂ ਇੱਥੇ ਆਈ ਆ।" ਗੈਲਾ, "ਓ ਯਾਰ, ਸਿਆਣੇ-ਬਿਆਣੇ ਹੋ ਕੇ ਤੁਸੀਂ ਪਰਤੀਤਾਂ ਨਹੀਂ ਗਈਆਂ ਤੁਹਾਡੀਆਂ, ਕਿਸੇ ਨੂੰ ਤਾਂ ਬਖ਼ਸ਼ ਦਿਆ ਕਰੋ।" ਇੰਨੇ ਨੂੰ ਗੋਲੇ ਦੇ ਦੋ ਮਜ਼ਦੂਰ ਆ ਗਏ ਤੇ ਦੋ ਨਹੀਂ ਆਏ। ਦੋਵਾਂ ਨੇ ਨਾ ਆਉਣ ਦਾ ਕਾਰਨ ਘੱਟ ਪੈਸੇ ਦੱਸਿਆ। ਗੈਲਾ ਹੱਸਦਿਆਂ ਕਹਿਣ ਲੱਗਿਆ ਕਿ ਇੱਕ ਵਾਰੀ ਦੀ ਗੱਲ ਆ, ਮਜ਼ਦੂਰ ਰਾਜੇ ਕੋਲ ਗਿਆ, ਅਖੇ ਸਾਡੇ ਪੈਸੇ ਮਿਸਤਰੀ ਦੇ ਪੈਸਿਆਂ ਦੇ ਬਰਾਬਰ ਹੋਣੇ ਚਾਹੀਦੇ ਆ। ਰਾਜਾ ਕਹਿੰਦਾ ਕਿ ਥੋਨੂੰ ਥੋਡੇ ਕੰਮ ਮੁਤਾਬਕ ਪੈਸੇ ਮਿਲਦੇ ਆ ਤੇ ਇਹਨਾਂ ਨੂੰ ਇਹਨਾਂ ਦੇ ਕੰਮ ਮੁਤਾਬਕ। ਪਰ ਮਜ਼ਦੂਰ ਨਹੀਂ ਮੰਨਿਆ। ਆਖ਼ਰ ਰਾਜੇ ਨੇ ਕਿਹਾ ਕਿ ਮਿਸਤਰੀ ਨੂੰ ਬੁਲਾਓ, ਆਪਾਂ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ ਆਂ। ਰਾਜੇ ਨੇ ਮਜ਼ਦੂਰ ਨੂੰ ਕਿਹਾ ਕਿ ਤੂੰ ਇਹ ਥਾਲੀ ਵਿੱਚ ਅੰਡਾ ਟਿਕਾਉਣਾ ਦੱਸ ਕਿਵੇਂ ਟਿਕੇਗਾ? ਮਜ਼ਦੂਰ ਕਹਿੰਦਾ, ਇਹ ਤਾਂ ਮੇਰਾ ਇੱਕ ਸਕਿੰਟ ਦਾ ਕੰਮ ਆ। ਉਹ ਥਾਲੀ ਵਿੱਚ ਅੰਡਾ ਰੱਖੇ ਤੇ ਅੰਡਾ ਰੁੜ੍ਹ ਜਾਵੇ। ਫਿਰ ਰਾਜੇ ਨੇ ਕਿਹਾ, ਹੁਣ ਮਿਸਤਰੀ ਨੂੰ ਅੰਡਾ ਹੁਣ ਮਿਸਤਰੀ ਤੂੰ ਅੰਡਾ ਰੱਖ ਥਾਲੀ ਵਿੱਚ।" ਮਿਸਤਰੀ ਨੇ ਥੋੜ੍ਹਾ ਜਿਹਾ ਰੇਤਾ ਲਿਆ ਤੇ ਉਹਦੇ 'ਤੇ ਅੰਡਾ ਰੱਖ ਦਿੱਤਾ। ਅੰਡਾ ਟਿਕ ਗਿਆ। ਰਾਜੇ ਨੇ ਕਿਹਾ ਕਿ ਇਸ ਕਰਕੇ ਇਹਨਾਂ ਦੀ ਮਜ਼ਦੂਰੀ ਜ਼ਿਆਦਾ। ਫਿਰ ਮਜ਼ਦੂਰ ਬੋਲਿਆ ਕਿ ਇਹ ਤਾਂ ਅਸੀਂ ਵੀ ਕਰ ਲੈਂਦੇ, ਤੁਸੀਂ ਦੱਸਿਆ ਨਹੀਂ ਕਿ ਰੇਤਾ ਵੀ ਰੱਖ ਸਕਦੇ ਆ। ਫਿਰ ਰਾਜਾ ਕਹਿੰਦਾ, "ਚੱਲ ਹੁਣ ਤੂੰ ਏਸ ਅੰਡੇ 'ਤੇ ਅੰਡਾ ਰੱਖ ਕੇ ਦਿਖਾ।" ਮਜ਼ਦੂਰ ਨੇ ਅੰਡੇ 'ਤੇ ਮਿੱਟੀ ਰੱਖੀ, ਅੰਡਾ ਥੱਲੇ ਡਿੱਗ ਪਿਆ। ਉਹਦੇ ਤੋਂ ਕਿਵੇਂ ਵੀ ਸੂਤ ਨਾ ਆਇਆ। ਆਖ਼ਰ ਮਜ਼ਦੂਰ ਕਹਿੰਦਾ ਕਿ ਇਹ ਨਹੀਂ ਟਿਕਦਾ। ਰਾਜੇ ਨੇ ਹੱਸ ਕੇ ਮਿਸਤਰੀ ਨੂੰ ਕਿਹਾ ਕਿ ਹੁਣ ਤੂੰ ਟਿਕਾ। ਮਿਸਤਰੀ ਨੇ ਅੰਡੇ 'ਤੇ ਗਿੱਲੀ ਮਿੱਟੀ ਦਾ ਥੋਬਾ ਲਾਇਆ, ਅੰਡਾ ਉਹਦੇ 'ਤੇ ਰੱਖ ਦਿੱਤਾ। ਮਜ਼ਦੂਰ ਵੇਖੇ ਤੇ ਰਾਜੇ ਨੂੰ ਕਹੇ, "ਇਹ ਤਾਂ ਅਸੀਂ ਵੀ ਕਰ ਲੈਂਦੇ।" ਰਾਜਾ ਕਹਿੰਦਾ, "ਭਾਈ, ਜਿਵੇਂ ਦਾ ਦਿਮਾਗ ਹੁੰਦਾ, ਓਵੇਂ ਪੈਸੇ ਵੱਧ ਮਿਲਦੇ ਆ। ਹੁਣ ਤਾਂ ਤੁਸੀਂ ਆਵਦੇ ਅੱਖੀਂ ਵੇਖ ਲਿਆ।" ਗੈਲੇ ਦੀ ਉਦਾਹਰਨਾਂ ਸੁਣ ਸਭ ਹੱਸ ਪਏ। ਦੋਵੇਂ ਮਜ਼ਦੂਰ ਦੂਜਿਆਂ ਨੂੰ ਵੀ ਘਰੋਂ ਲੈ ਆਏ। ਅੱਜ ਐਤਵਾਰ ਹੋਣ ਕਰਕੇ ਛੁੱਟੀ ਸੀ। ਨੇਕ ਬਾਹਰਲੀ ਬੈਠਕ ਵਿੱਚ ਬੈਠਾ ਸੀ, ਜਿਹੜੀ ਉਹਨੇ ਕਰਮੋ ਵਾਸਤੇ ਸਪੈਸ਼ਲ ਬਣਵਾਈ ਸੀ। ਸੁਖਵੀਰ ਨੇਕ ਦੇ ਕੋਲ ਆ ਬੋਲੀ, "ਅੱਜ ਮੈਂ ਆਪਣੇ ਪੇਕੇ ਜਾਣਾ ਸੀ, ਚਲੀ ਜਾਵਾਂ ਕਰਮੋ ਨੂੰ ਲੈ ਕੇ?" ਨੇਕ: "ਉਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ, ਜੀ ਸਦਕੇ ਜਾਓ।" ਸੁਖਵੀਰ ਡਰਦਿਆਂ ਜਿਹੀ ਬੋਲੀ, "ਜੇ ਤੁਸੀਂ ਵੀ ਨਾਲ ਜਾਂਦੇ ਤਾਂ ਮੈਨੂੰ ਚੰਗਾ ਲੱਗਦਾ, ਨਾਲੇ ਮੰਮੀ-ਡੈਡੀ ਨੂੰ ਵੀ।" ਨੇਕ: "ਸੁਖਵੀਰ, ਮੈਨੂੰ ਸ਼ਰਮ ਜਿਹੀ ਆਉਂਦੀ ਆ, ਤੁਸੀਂ ਇੱਕ ਵਾਰੀ ਜਾ ਆਓ, ਫਿਰ ਮੈਂ ਚਲਿਆ ਜਾਊਂਗਾ।" ਨੇਕ ਨੂੰ ਫਿਰ ਪਛਤਾਵਾ ਜਿਹਾ ਵੀ ਹੋਇਆ ਕਿ ਸੁਖਵੀਰ ਕਿਤੇ ਗੁੱਸਾ ਹੀ ਨਾ ਕਰ ਜਾਵੇ। ਨੇਕ ਨੇ ਸੁਖਵੀਰ ਨੂੰ ਕਿਹਾ ਕਿ ਜਾਂ ਤਾਂ ਆਪਾਂ ਅਗਲੇ ਐਤਵਾਰ ਚੱਲ ਪਵਾਂਗੇ, ਕਿਉਂਕਿ ਸੁਨਿਆਰਾ ਨਹੀਂ ਆਇਆ ਕਿੰਨੇ ਦਿਨ ਹੋ ਗਏ, ਉਹਨੂੰ ਤੇਰੀਆਂ ਟੂਮਾਂ ਬਣਾਉਣੀਆਂ ਦਿੱਤੀਆਂ ਨੇ। ਮੈਨੂੰ ਐਂ ਸੀ ਕਿ ਜੇ ਤੂੰ ਐਂ ਸੁੰਨੇ ਹੱਥ ਪੈਰ ਗਈ ਅਗਲਾ ਸੌ ਵਿਚਾਰ ਕਰੂਗਾ। ਸੁਖਵੀਰ ਹੱਸ ਪਈ, "ਅੱਛਾ ਜੀ, ਤਾਂ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਇਸ ਗੱਲ ਦਾ?" ਨੇਕ: "ਪਤਾ ਨਹੀਂ ਕਿਉਂ ਨਹੀਂ ਦੱਸਿਆ। ਹੁਣ ਤੁਸੀਂ ਦੇਖੋ ਮਾਵਾਂ ਧੀਆਂ ਕਿ ਹੁਣ ਜਾਣਾ ਜਾਂ ਅਗਲੇ ਐਤਵਾਰ।" ਸੁਖਵੀਰ: "ਅਗਲੇ ਐਤਵਾਰ ਇਕੱਠੇ ਚੱਲਾਂਗੇ।" ਸੁਖਵੀਰ ਦਾ ਅੱਜ ਸਾਰਾ ਦਿਨ ਕੰਮ ਕਰਦਿਆਂ ਲੰਘਿਆ। ਜਦੋਂ ਉਹ ਰੋਟੀ ਪਕਾਉਣ ਲੱਗੀ ਤਾਂ ਚੱਕਰ ਖਾ ਕੇ ਡਿੱਗ ਪਈ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਉਸ ਦੇ ਲਈ thank you.